ਨਹੀਂ, ਤੁਸੀਂ ਕੀ ਯਾਰ ਵਿਗਾੜ ਪਾਈ ਜਾਂਦੇ ਆ ਯਾਰ? ਸਾਡਾ ਪੰਜਾਬ ਆ ਯਾਰ, ਸਾਡਾ ਪੰਜਾਬ ਆ, ਸਾਡਾ ਭਾਰਤ ਆ, ਸਾਡਾ ਹਿੰਦੁਸਤਾਨ ਆ, ਜਿੱਥੇ ਰਹਿੰਦੇ ਆ, ਖਾਂਦੇ ਆ, ਪੀਂਦੇ ਆ, ਜਿੱਥੇ ਆਜ਼ਾਦੀ ਆ ਫੁੱਲ ਸਾਨੂੰ ਤੁਹਾਡੇ ਨਾਲੋਂ ਕਿਤੇ ਯਾਰ ਅਸੀਂ ਨਜ਼ਾਰੇ ਲੈਂਦੇ ਆ। ਕਿਤੇ ਸਾਡੇ ਬੱਚੇ ਵਧੀਆ ਪੜ੍ਹਦੇ ਆ, ਵਧੀਆ ਖਾਂਦੇ ਆ, ਵਧੀਆ ਪੀਂਦੇ ਆ, ਨਜ਼ਾਰੇ ਆ ਜ਼ਿੰਦਗੀ ਦੇ, ਕੋਈ ਏਡੀ ਤਵੱਜੋ ਨਹੀਂ ਗੀ। ਤੁਸੀਂ ਕੀ ਵਿਗਾੜ ਪਾਈ ਜਾਂਦੇ ਆ ਯਾਰ? ਭਾਰਤੀ ਫੌਜ ਨੇ ਭੈਣ ਚੋ ਉੱਥੇ ਮਨਾ ਕਰਤਾ, ਸਿੱਖਾਂ ਨੇ ਮਨਾ ਕਰ, ਸਿੱਖਾਂ ਨੇ ਤਾਂ ਤੁਹਾਡੇ ਕੱਲ੍ਹ ਬਾਂਹ ਪਾਈ ਆ, ਸਾਰੇ ਪੰਜਾਬੀਆਂ ਨੇ ਪਾਈ ਆ ਬਾਂਹ, ਸਾਰੀ ਫੌਜ ਹੀ ਪੰਜਾਬੀਆਂ ਦੀ ਆ ਤੇ ਸਾਰੇ ਇਹ ਸਾਰੇ ਇੱਕੋ ਹੀ ਆ ਯਾਰ, ਇਹ ਦੇਸ਼ ਆ। ਜੇ ਤੁਹਾਡੇ ਐਕਟਰ ਜਿਹੜੇ ਸਾਡੇ ਐਕਟਰਾਂ ਨੇ ਤੁਹਾਡੇ ਐਕਟਰਾਂ ਨੂੰ ਰੋਟੀ ਦਿੱਤੀ ਆ ਨਾ, ਪੰਜਾਬੀਆਂ ਨੂੰ ਫਿਲਮਾਂ 'ਚ ਲਿਆ ਲਿਆ ਕੇ, ਪਾਕਿਸਤਾਨੀਆਂ ਨੂੰ ਪੰਜਾਬੀ ਫਿਲਮਾਂ 'ਚ ਕੰਮ ਦਵਾ ਕੇ ਜਿਹੜੇ ਰੋਟੀ ਤੇ ਲਾਏ ਆ, ਜੇ ਉਹ ਕਹਿ ਸਕਦੇ ਆ ਨਾ ਸਾਡੇ ਮੁਲਕ ਨੂੰ ਮਾੜਾ ਤੇ ਸਾਡੇ ਪੰਜਾਬ ਨੂੰ ਮਾੜਾ, ਸਾਡੇ ਪੰਜਾਬ ਦੇ ਖਿਲਾਫ ਬਿਆਨ ਦੇ ਸਕਦੇ ਆ, ਤੇ ਸਾਡੇ ਆਪਣੇ ਐਕਟਰਾਂ ਨੂੰ ਵੀ ਕਹਿ ਦਈਏ ਇਹਨਾਂ ਨੂੰ ਕੰਮ ਦੇਣਾ ਬੰਦ ਕਰੋ, ਇਹਨਾਂ ਦੀ ਬਿਆਨਬਾਜ਼ੀਆਂ ਬੰਦ ਕਰੋ। ਦੋ ਦੇਸ਼ਾਂ ਦੇ ਵਿਚਾਲੇ ਜੇ ਝਗੜਾ ਚੱਲ ਰਿਹਾ ਤੇ ਐਕਟਰ ਤੇ ਸਿੰਗਰ ਮੂੰਹ ਬੰਦ ਕਰ ਲਓ ਤੇ ਕ੍ਰਿਕਟਰ ਮੂੰਹ ਬੰਦ ਕਰ ਲਓ। ਤੁਹਾਨੂੰ ਕੀ ਹੋਣ ਡਿਆ? ਚੁੱਪ ਕਰਕੇ ਟਿਕ ਜਾਓ, ਬਹਿ ਜਾਓ। ਤੁਸੀਂ ਕਿਉਂ ਬਕਵਾਸਬਾਜ਼ੀ ਕਰਦੇ ਆ? ਤੁਸੀਂ ਕੋਈ ਜ਼ਿਆਦਾ ਦੇਸ਼ ਭਗਤ ਆ? ਦੇਸ਼ ਭਗਤ ਇੱਧਰ ਵੀ ਬਹੁਤ ਬੈਠੇ ਆ, ਕਿਤੇ ਭੁਲੇਖੇ ਦੇ ਨਾਲ ਨਾ ਆ ਜਾਓ। ਅੱਗੇ ਤਾਂ ਤੁਹਾਡੇ ਪੰਜ ਸੱਤ ਬੰਬ ਸੁੱਟੇ ਆ ਨਾ, ਨਾਲੇ ਘਰ 'ਚ ਸੁੱਟੇ ਆ ਕੇ। ਲੈ ਲਓ ਪੰਗਾ, ਆ ਜਾਓ ਜ਼ੋਰ ਤੇ ਆ ਤਾਂ। ਆ ਹੁਣ ਖਬਰ ਦੇਖਣ ਡੇ ਸੀ, ਉਹਨਾਂ ਨੇ ਡੈਮ ਵੀ ਛੱਡਤਾ ਰਾਮਬਣ ਵਾਲਾ, ਪਾਣੀ ਵੀ ਸਾਂਭ ਲਿਓ ਹੁਣ, ਲਾ ਲਓ ਝੋਨਾ, ਆ ਗਿਆ ਪਾਣੀ ਪੂਰਾ ਚੜ੍ਹ ਕੇ। ਭਾਰਤ ਦੇ ਇੰਡੀਆ ਦਾ, ਪੰਜਾਬ ਦਾ ਇੱਦਾਂ ਕਰ ਦੇਣਾ, ਉੱਦਾਂ ਕਰ ਦੇਣਾ। ਤੁਸੀਂ ਪੰਜਾਬ ਦੇ ਵਿੱਚ ਨਾ ਇੱਕ ਆਤਿਸ਼ਬਾਜ਼ੀ ਵੀ ਚਲਾ ਕੇ ਦਿਖਾਓ, ਅਸੀਂ ਤਾਰਾਂ ਤੂਰਾਂ ਪਾੜ ਕੇ ਸਾਰੇ ਪੰਜਾਬੀਆਂ ਨੇ ਇੱਧਰ ਨੂੰ ਆ ਜਾਣਾ ਤੇ ਤੁਹਾਨੂੰ ਲੱਗ ਪਤਾ ਜਾਣਾ। ਤੁਹਾਨੂੰ ਮੈਂ ਦੱਸਾਂ, ਧੌਣੋਂ ਫੜ ਫੜ ਕੇ ਲਿਆਉਣੇ ਤੇ ਤਾਰਾਂ ਉਹ ਪਰੇ ਕਰਾਚੀ ਤੱਕ ਨਾ, ਕਰਾਚੀ ਤੱਕ ਬਾਉਂਡਰੀ ਕਰ ਦੇਣੀ ਆ ਤੇ ਤੁਹਾਨੂੰ ਉਹ ਪਰੇ ਨੂੰ ਸੁੱਟ ਦੇਣਾ ਉੱਧਰ ਨੂੰ ਤਾਲੀਬਾਨ ਵਾਲੇ ਪਾਸੇ ਨੂੰ। ਤੁਹਾਨੂੰ ਦੱਸਾਂ, ਆ ਜਿਹੜੀ ਮਾੜੀ ਜੀ ਪਾਕਿਸਤਾਨਣੀ ਜੀ ਹੈਗੀ ਆ ਨਾ, ਇਹਨੂੰ ਸਾਂਭ ਲਓ, ਆਰਾਮ ਨਾਲ ਟਿਕ ਜਾਓ, ਬਹਿ ਜਾਓ, ਤੁਹਾਡੇ ਪੱਲੇ ਕੱਖ ਨਹੀਂ ਹੋ, ਤੁਸੀਂ ਕੱਖ ਨਹੀਂ ਕਰਨਾ। ਤੁਸੀਂ ਤਿਆਰਾ, ਉਹ ਤਿਆਰਾ ਕੀ ਹੁੰਦਾ? ਜਹਾਜ਼ ਹੁੰਦਾ ਓਏ, ਤਿਆਰਾ ਗਿਰਾ ਦਿਆ। ਮੈਂ ਕਿਹਾ ਪਤਾ ਨਹੀਂ ਕਿਹੜਾ ਤਾਰਾ ਗਿਰਾ ਦਿਆ, ਮੈਂ ਕਿਹਾ ਖਰੇ ਇਹਨਾਂ ਦੀ ਮਜਾਇਲ ਹੀ ਇੰਨੀ ਉੱਚੀ ਚੱਲ ਗਈ, ਉੱਤੋਂ ਤਾਰਾ ਹੀ ਗਿਰਾ ਦਿਆ। ਉਹ ਜਹਾਜ਼ ਹੁੰਦਾ, ਲੜਾਕੂ ਪਲੇਨ ਹੁੰਦਾ, ਤਿਆਰਾ ਗਿਰਾ ਦਿਆ। ਉਹ ਤਾਂ ਮੈਂ ਸੋਚੀ ਬਹੁਤ ਪਿਆ, ਮੈਂ ਬਾਅਦ ਚ ਸੋਚਿਆ, ਮੈਂ ਕਿਹਾ ਤਿਆਰਾ ਤੇ ਮਾਮੇ ਉਹਨੂੰ ਕਹਿੰਦੇ ਆ ਜਹਾਜ਼ ਨੂੰ। ਉਹ ਕੰਮ ਕਰੋ ਕੋਈ ਜਾ ਕੇ ਯਾਰ, ਬਹਿ ਜਾਓ, ਟਿਕ ਜਾਓ, ਤੁਹਾਡੇ ਕੋਲ ਕੱਖ ਨਹੀਂ ਹੋਣਾ। ਆਰਾਮ ਨਾਲ ਦਿਹਾੜੀ ਦਿਹੂੜੀ ਲਾਓ, ਆਪਣਾ ਕੰਮ ਕਰੋ। ਤੇ ਹੁਣ ਜਿਹੜਾ ਇਹਨਾਂ ਨੇ ਬਾਂਹ ਪਾਤੀ ਆ ਤਾਂ ਪਾਈ ਰੱਖੋ, ਆਰਾਮ ਨਾਲ ਟਿਕ ਜਾਓ। ਨਾਲੇ ਉਹ ਦੋ ਕੁੜੀਆਂ ਸੀ ਜਿਨ੍ਹਾਂ ਨੇ ਉੱਥੇ ਮਜੈਲਾਂ ਸੁੱਟੀਆਂ, ਅਜੇ ਬੰਦੇ ਤਾਂ ਆਏ ਹੀ ਨਹੀਂ ਮੂਹਰੇ, ਅਜੇ ਆਪਣੇ ਬੰਦਿਆਂ ਨੇ ਤਾਂ ਕੋਈ ਕੀਤਾ ਹੀ ਨਹੀਂ। ਬਹਿ ਜਾਓ, ਟਿਕ ਜਾਓ, ਕੰਮ ਕਰੋ ਆਰਾਮ ਨਾਲ ਆਪਣਾ। ਇਸ ਟਾਈਮ ਕੋਈ ਭਰਾ ਨਹੀਂ, ਕੋਈ ਭੈਣ ਨਹੀਂ।